ਪ੍ਰਵਾਸੀ।
ਟਾਰਗੇਟ ਤਾਂ ਖੈਰ ਕਾਮੇਡੀ ਬੰਦੇ ਦਾ ਟਾਰਗੇਟ ਤੇ ਕੁਛ ਨਹੀਂ ਹੁੰਦਾ।
ਹੂੰ।
ਅ, ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਔਰ ਮੈਂ ਦੱਸਦਾ ਹੁੰਦਾ ਕਿ punjabi ਜਿਹੜੀ ਲੈਂਗੁਏਜ ਆ, ਇਹਨੂੰ ਹਰ ਬੰਦਾ ਬੋਲਣ ਦੀ ਕੋਸ਼ਿਸ਼ ਕਰਦਾ ਔਰ ਜਦੋਂ ਪ੍ਰਵਾਸੀ ਬੋਲਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਕਾਮੇਡੀ ਜਿਹੜੀ ਆ ਨਿਕਲ ਹੀ ਆਉਂਦੀ ਆ।
ਹੂੰ। ਹਾਂ।
ਬਾਕੀ ਜੇ ਗੱਲ ਕਰੀਏ, ਮੈਨੂੰ ਸਾਰੇ ਕਹਿੰਦੇ ਯਾਰ ਤੂੰ ਪ੍ਰਵਾਸੀਆਂ ਦਾ ਕਰਦਾ ਕਰਦਾ ਜਾਂ, ਪਰ ਆ ਦੇਖੋ, ਜਿਹੜੀ ਮੈਂ ਗੱਲ ਪਹਿਲਾਂ ਕੀਤੀ ਹੈ ਚੌਵੀ ਸਾਲ ਪਹਿਲਾਂ ਕਿ ਟਰੈਕਟਰ ਵੀ ਸਾਡਾ, ਟਰਾਲੀ ਵੀ ਸਾਡੀ ਹੈ, ਆਉਣ ਵਾਲੇ ਟਾਈਮ 'ਚ ਸਾਡੇ ਪੰਜਾਬ ਹੋਣਾ, ਅੱਜ ਉਹ ਗੱਲ ਬਿਲਕੁਲ ਲਾਗੂ ਹੋ ਰਹੀ ਹੈ।
ਹੂੰ।
ਔਰ ਅੱਜ ਤੁਸੀਂ ਖੁਦ ਦੇਖ ਲਓ, ਟਾਈਮ ਆ ਰਿਹਾ, ਅੱਜ ਉਹ ਠੀਕ ਲੱਗ ਰਿਹਾ ਸਾਰਿਆਂ ਨੂੰ ਵੀ ਯਾਰ Bhotu Shah ਨੇ ਚੌਵੀ ਸਾਲ ਪਹਿਲਾਂ ਹੀ ਕਹਿ ਦਿੱਤਾ ਸੀ।
ਹਾਂਜੀ। ਹੂੰ।
ਇਹਦੇ ਵਿੱਚ ਇਹ ਹੈ ਵੀ ਸਾਡੇ ਬੱਚੇ ਜਿਹੜੇ ਕੁਛ ਨਸ਼ਿਆਂ ਵਾਲੇ ਪਾਸੇ ਨੂੰ ਚਲੇ ਗਏ ਆ, ਮਿਹਨਤ ਕਰਕੇ ਰਾਜੀ ਨਹੀਂ, ਐਬਰੋਡ ਜਾ ਕੇ ਮਿਹਨਤ ਕਰ ਲੈਣਗੇ, ਇੱਥੇ ਨਹੀਂ ਕਰਨਗੇ। ਤਾਂ ਫਿਰ ਰਾਜ ਪ੍ਰਵਾਸੀਆਂ ਦਾ ਹੀ ਆਉਣਾ, ਪ੍ਰਵਾਸੀਆਂ ਨੇ ਸਰਪੰਚ ਬਣਨਾ ਪਿੰਡਾਂ 'ਚ, ਪ੍ਰਵਾਸੀਆਂ ਨੇ ਬਿਜ਼ਨਸ ਸਟੈਂਡ ਕਰਨੇ।
ਹੂੰ।
ਤੁਸੀਂ ਤਾਂ ਧਿਆਨ ਨਹੀਂ ਦੇ ਰਹੇ।